Punjab ਦੇ ਵਿੱਚ Punjab ਦੇ ਲੋਕਾਂ ਨੇ ਉਹ ਕਾਲਾ ਦੌਰ ਵੀ ਵੇਖਿਆ ਕਿ ਜਦੋਂ Punjab ਦੇ ਲੋਕ ਆਪਣੇ ਘਰੋਂ ਬਾਹਰ ਨਹੀਂ ਨਿਕਲਦੇ ਸੀ। ਪੰਜ ਛੇ ਵਜੇ ਗਲੀਆਂ ਸੁੰਨੀਆਂ ਹੋ ਜਾਂਦੀਆਂ ਸਨ, ਕਿਉਂਕਿ Punjab ਦਾ ਉਹ ਕਾਲਾ ਦੌਰ ਦੌਰ ਨੂੰ ਯਾਦ ਕਰਕੇ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਨੇ। ਅਜਿਹਾ ਹੀ ਇੱਕ ਪੀੜਤ ਪਰਿਵਾਰ ਜੋ ਕਿ ਉੱਨੀ ਸੌ ਬਾਨਵੇਂ ਦੇ ਕਾਲੇ ਦੌਰ ਦੇ ਵਿੱਚ ਇੱਕ ਵੋਟ ਪਾਉਣ ਦੀ ਸਜ਼ਾ ਮਿਲੀ। ਆਖਿਰਕਾਰ ਕੀ ਇਹ ਕਹਾਣੀ, ਗੱਲ ਕਰ ਲੈਂਦੇ ਹਾਂ। ਸਾਡੇ ਨਾਲ ਬੀਬੀ ਪਰਮਜੀਤ ਕੌਰ ਮੌਜੂਦ ਨੇ, ਪੀੜਤ ਨੇ ਉੱਨੀ ਸੌ ਬਾਨਵੇਂ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਜੇਕਰ ਗੱਲ ਕੀਤੀ ਜਾਵੇ ਤਾਂ ਉੱਨੀ ਸੌ ਬਾਨਵੇਂ ਜਾਂ ਨੱਬੇ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਨੇ ਉਹ ਦੌਰ ਤੇ ਵੇਖਿਆ ਤਾਂ ਅੱਜ ਵੀ ਸੋਚ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ।
ਨਹੀਂ ਆਉਂਦੇ ਜੀ, ਬਹੁਤ ਦੁੱਖ ਹੁੰਦਾ ਜਦੋਂ ਪਰਿਵਾਰ ਦੇ ਪਰਿਵਾਰ ਖਤਮ ਹੋ ਗਏ ਘਰਾਂ 'ਚ।
ਬੀਬੀ, ਜੇਕਰ ਗੱਲ ਕੀਤੀ ਜਾਵੇ ਵਾਕਿਆ ਕੀ ਹੋਇਆ ਸੀ ਤੁਹਾਡੇ ਪਰਿਵਾਰ ਦੇ ਨਾਲ ਅਤੇ ਉਸ ਸਮੇਂ ਤੁਸੀਂ ਰਹਿੰਦੇ ਕਿੱਥੇ ਸੀ?
ਮੈਂ ਉਸ ਸਮੇਂ ਪਿੰਡ ਫਤਿਹਗੜ੍ਹ, ਮੇਰੇ ਸਹੁਰੇ ਹੈ ਜੀ, ਫਤਿਹਗੜ੍ਹ ਰਹਿੰਦੀ ਸੀ ਮੈਂ ਪਰਿਵਾਰ 'ਚ। ਉਦੋਂ ਵੋਟਾਂ ਦਾ ਬਾਈਕਾਟ ਸੀ, ਅੱਤਵਾਦ ਦਾ ਬਹੁਤ ਦੌਰ ਚੱਲਿਆ ਹੋਇਆ ਸੀਗਾ, ਵੋਟਾਂ ਦਾ ਬਾਈਕਾਟ ਕੀਤਾ ਹੋਇਆ ਸੀਗਾ। ਸੁਨਾਮ ਤੋਂ ਭਗਵਾਨ ਦਾਸ ਅਰੋੜਾ ਵੋਟਾਂ 'ਚ ਖੜ੍ਹੇ ਹੋਏ ਸੀਗੇ। ਉਹ ਪਿੰਡ 'ਚ ਫਤਿਹਗੜ੍ਹ ਕਹਿ ਵੋਟਾਂ ਵਾਸਤੇ ਸਪੋਰਟ ਕਰਨ ਕਹਿਣ ਗਏ ਸੀ। ਸਾਡੇ ਘਰੋਂ ਸਿਰਫ ਚਾਹ ਬਣ ਕੇ ਗਈ ਸੀ, ਚਾਹ ਬਣਾ ਕੇ ਭੇਜੀ ਸੀ ਅਸੀਂ ਉਹਨਾਂ ਨੂੰ। ਬਹੁਤ ਜ਼ਿਆਦਾ ਉਦੋਂ ਸਵੇਰ ਦੇ ਫਿਰਦੇ ਸੀ ਵਿਚਾਰੇ, ਉਹਨਾਂ ਨੂੰ ਰੋਟੀ ਪਾਣੀ ਬਿਲਕੁਲ ਕੋਈ ਕੁਛ ਨਹੀਂ ਮਿਲਿਆ। ਉਹਨਾਂ ਨੂੰ ਘਰੋਂ ਚਾਹ ਬਣਾ ਕੇ ਭੇਜੀ ਸੀਗੀ। ਉਹ ਕਿਸੇ ਨੇ ਸ਼ਿਕਾਇਤ ਕਰਤੀ ਬਸ ਵੀ ਵੋਟਾਂ ਦਾ ਬਾਈਕਾਟ ਹੈ। ਵੋਟਾਂ ਪੈ ਗਈਆਂ ਸੀ ਅੱਠ ਸ਼ਾਇਦ ਫਰਵਰੀ 'ਚ ਪਈਆਂ ਸੀ ਜੀ। ਫਰਵਰੀ 'ਚ ਪੈ ਕੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਜਾਂ ਪਿੰਡ 'ਚੋਂ ਸ਼ਿਕਾਇਤ ਕਰ ਜਾਂ ਕਿਸੇ ਨੇ ਕਰਤੀ, ਪਤਾ ਲੱਗ ਗਿਆ ਜੀ। ਉਹ ਅੱਠ ਅਪ੍ਰੈਲ ਨੂੰ ਰਾਤ ਨੂੰ ਉਹਨਾਂ ਨੂੰ ਘਰੋਂ ਉਠਾ ਕੇ ਲੈ ਗਏ ਸੀਗੇ ਅਤੇ ਰਾਤ ਨੂੰ ਉੱਥੇ ਲਿਜਾ ਕੇ ਪਿੰਡ ਸਾਡੇ ਥਾਈ ਬਣੀ ਬਣ ਰਹੀ ਸੀਗੀ, ਥਾਈ ਦੇ ਪਿਛਲੇ ਪਾਸੇ ਟੋਭੇ ਕੋਲ ਲਿਜਾ ਕੇ ਮਾਰਤੇ ਸੀ ਜੀ।
ਜੇਕਰ ਗੱਲ ਕੀਤੀ ਜਾਵੇ ਵੀ ਅੱਠ ਅਪ੍ਰੈਲ ਦੀ ਗੱਲ ਕਰਦੇ ਹੋ ਤਾਂ ਦੋ ਮਹੀਨਿਆਂ ਬਾਅਦ, ਦੋ ਤਿੰਨ ਮਹੀਨਿਆਂ ਬਾਅਦ ਕੋਈ ਸ਼ਿਕਾਇਤ ਕਰਦਾ ਕਿ ਫਲਾਣੇ ਜਗਰੂਪ ਸਿੰਘ ਨੇ ਮਦਦ ਕੀਤੀ, ਕੀ ਲੱਗਦਾ ਕਿ ਚਾਹ ਪਿਆਉਣ ਦੀ ਇੰਨੀ ਵੱਡੀ ਸਜ਼ਾ?
ਬਈ ਮੈਨੂੰ ਤਾਂ ਫਿਰ ਐਂ ਲੱਗਦਾ ਜੀ ਚਾਹ ਪਿਆਉਣ ਦੀ ਸਜ਼ਾ ਮਿਲੀ ਹੈ ਵੀ ਜਿਹੜੀ ਵੋਟ ਵੋਟ ਪਾਈ ਸੀ, ਵੀ ਵੋਟਾਂ ਦਾ ਬਾਈਕਾਟ ਸੀ। ਉਦੋਂ ਕਹਿ ਰਹੇ ਸੀ ਵੋਟਾਂ ਨਹੀਂ ਪਾਉਣੀਆਂ ਬਿਲਕੁਲ ਵੀ, ਅੱਤਵਾਦ ਇੰਨਾ ਚੱਲਿਆ ਸੀ, ਵੋਟ ਨਹੀਂ ਪਾਉਣੀ ਸਰਕਾਰ ਨੂੰ, ਸਰਕਾਰ ਨਹੀਂ ਬਣਨ ਦਿੰਦੀ, ਵੀ ਵੋਟ ਪਾਏ ਸੀ। ਮੈਨੂੰ ਤਾਂ ਇਹ ਲੱਗਦਾ ਵੀ ਵੋਟਾਂ ਕਰਕੇ ਹੀ ਹੋਇਆ ਜੀ।
ਕਿਸ ਤਰ੍ਹਾਂ ਲੱਗ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਡੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਕਿੰਨੇ ਵਿਅਕਤੀ ਹੁੰਦੇ ਨੇ?
ਜ਼ਿੰਮੇਵਾਰੀ ਵੀ ਲਈ ਸੀ। ਇੱਕੋ ਹੀ ਆਏ ਸਾਡੇ ਘਰ 'ਚ ਆ ਜੀ। ਉਹ ਪਏ ਸੀਗੇ, ਵਿਹੜਾ ਸਾਡਾ ਘਰ ਬਹੁਤ ਵੱਡਾ ਸੀਗਾ, ਕੰਧ ਟੱਪ ਕੇ ਆ ਗਏ ਸੀਗੇ। ਕੰਧ ਟੱਪ ਕੇ ਜਦੋਂ ਉਹ ਆਏ, ਮੈਂ ਪੁੱਛਿਆ ਮੈਂ ਵੀ ਤੁਸੀਂ ਕੌਣ ਹੋ? ਉਹ ਕਹਿੰਦੇ ਜੀ ਅਸੀਂ ਇਹਨਾਂ ਤੋਂ ਘਰ ਪੁੱਛਣਾ ਬੀਬੀ, ਅਸੀਂ ਇਹਨਾਂ ਨੂੰ ਹੁਣੇ ਭੇਜ ਦਿਆਂਗੇ। ਗੇਟ ਖੋਲ੍ਹਿਆ, ਬਹੁਤ ਵੱਡਾ ਗੇਟ ਸੀ, ਅੰਦਰ ਟਰੱਕ ਲੰਘਦੇ ਸੀਗੇ। ਗੇਟ ਖੋਲ੍ਹਿਆ, ਜਦੋਂ ਮੈਂ ਬਾਹਰ ਜਾ ਕੇ ਦੇਖਿਆ ਦੋ ਬੰਦੇ ਹੋਰ ਖੜ੍ਹੇ ਸੀਗੇ। ਉਹ ਮੈਨੂੰ ਕਹਿੰਦੇ ਤੁਸੀਂ ਬੀਬੀ ਪੁੱਠੇ ਮੁੜ ਜਾਓ, ਵੀ ਇਹਨਾਂ ਨੂੰ ਅਸੀਂ ਘਰ ਪੁੱਛ ਕੇ ਹੁਣ ਵਾਪਸ ਮੋੜ ਦਿਆਂਗੇ। ਅਤੇ ਮੈਂ ਬੈਠੀ ਰਹੀ ਹਾਂ, ਉਹ ਨਹੀਂ ਆਏ।
ਬੈਠੀ ਰਹੀ ਮੈਂ। ਸਵੇਰ ਨੂੰ ਚਾਰ ਵਜੇ ਮੈਂ ਜਾ ਕੇ ਸਾਡੇ ਗੁਆਂਢੀਆਂ ਦੇ ਮੁੰਡੇ ਨੂੰ ਉਠਾਇਆ ਵੀ ਰਾਤ ਇਸ ਤਰ੍ਹਾਂ ਕਰਕੇ ਤੁਹਾਡੇ ਭਰਾ ਨੂੰ ਉਠਾ ਕੇ ਲੈ ਗਏ ਸੀਗੇ, ਵੀ ਦੋ ਤਿੰਨ ਬੰਦੇ ਸੀਗੇ, ਵੀ ਉਹ ਹੁਣ ਤੱਕ ਨਹੀਂ ਆਏ। ਉਹ ਕਹਿੰਦੇ ਚਲ ਕੋਈ ਗੱਲ ਨਹੀਂ, ਆਪਾਂ ਸਰਪੰਚ ਕੋਲ ਚਲੇ ਚੱਲਦੇ ਹਾਂ। ਸਰਪੰਚ ਕੋਲ ਭੇਜੇ ਮੈਂ, ਉਹ ਪਿੰਡਾਂ 'ਚ ਤੁਹਾਨੂੰ ਪਤਾ ਜਨਾਨੀਆਂ ਘੱਟ ਜਾਂਦੀਆਂ ਸੀਗੀਆਂ, ਅਤੇ ਸਰਪੰਚ ਕੋਲ ਭੇਜੇ। ਸਰਪੰਚ ਕਹਿੰਦਾ ਕੋਈ ਚੱਕਰ ਨਹੀਂ, ਵੀ ਇੱਥੇ ਕਿਤੇ ਬਿਠਾ ਕੇ ਬੈਠੇ ਹੋਣਗੇ, ਪਿੰਡ ਦੀ ਜੂਹ ਤੋਂ ਬਾਹਰ ਲਿਜਾਂਦੇ ਨਹੀਂ ਹੁੰਦੇ। ਮੈਂ ਉਹਨੂੰ ਕਿਹਾ ਵੀ ਅੱਠ ਵੱਜ ਲੈਣ ਦਿਓ। ਮੈਂ ਕਿਹਾ ਵੀ ਅੱਠ, ਉਹਨਾਂ ਨੇ ਮੈਨੂੰ ਆ ਕੇ ਦੱਸਿਆ, ਕਹਿੰਦੇ ਵੀ ਅੱਠ ਵੱਜ ਲੈਣ ਦਿਓ, ਕੋਈ ਨਾ ਦੇਖ ਲੈਂਦੇ। ਮੈਂ ਕਿਹਾ ਅੱਠ ਕਦੋਂ ਵੱਜੇ, ਮੈਂ ਸਾਰੀ ਰਾਤ ਹੀ ਬੈਠੀ ਹਾਂ, ਵੀ ਮੈਨੂੰ ਤਾਂ ਟਾਈਮ ਕੱਢਣਾ ਬਹੁਤ ਔਖਾ ਹੋਇਆ ਪਿਆ, ਵੀ ਤੁਸੀਂ ਲੈ ਜਾਓ ਸਾਈਕਲ ਮੇਰਾ ਚੱਕ ਕੇ, ਇੱਥੇ ਕਿਤੇ ਆਸੇ ਪਾਸੇ ਦੇਖ ਲਓ ਜਾ ਕੇ ਵੀ ਕਿਤੇ ਕਿੱਥੇ ਬੈਠੇ ਆ। ਜਦ ਉਹ ਥਾਈ ਦੇ ਪਿਛਲੇ ਪਾਸੇ ਗਏ ਤਾਂ ਉੱਥੇ ਉਹ ਮਾਰੇ ਪਏ ਸੀਗੇ, ਅਤੇ ਉਹਨਾਂ ਨੇ ਮੈਨੂੰ ਆ ਕੇ ਦੱਸਤਾ ਵੀ ਐਂ ਕਰਕੇ ਵੀ ਉੱਥੇ ਵੀ ਮਾਰੇ ਪਏ ਆ। ਦਿਨ ਚੜ੍ਹ ਗਿਆ, ਰੌਲਾ ਪੈ ਗਿਆ ਪਿੰਡ 'ਚ, ਮਿਲਟਰੀ ਬਹੁਤ ਆ ਗਈ, ਪੁਲਿਸ ਬਹੁਤ ਆ ਗਈ, ਚੱਕ ਕੇ ਲੈ ਗਏ। ਇੱਥੇ ਲਿਆਂਦੇ ਸੰਗਰੂਰ, ਇੱਥੇ ਪੋਸਟਮਾਸਟਮ ਕੀਤਾ। ਅਤੇ ਉਦੋਂ ਟਾਈਮ ਹੀ ਇਹੋ ਜਿਹਾ ਸੀ, ਕੋਈ ਸੁਨੇਹਾ ਨਹੀਂ ਸੀ ਦਿੰਦਾ ਕਿਸੇ ਨੂੰ ਵੀ, ਡਰਦੇ ਸੀ ਸਾਰੇ। ਹਾਂਜੀ, ਡਰਦੇ ਸੀਗੇ। ਅਤੇ ਦੂਸ ਤੀਸਰੇ ਦਿਨ ਉਹਨਾਂ ਦੇ ਪੋਸਟਮਾਰਟਮ ਕਰਕੇ ਘਰੇ ਲੈ ਗਏ। ਤੀਸਰੇ ਦਿਨ ਅਖਬਾਰ 'ਚ ਖਬਰ ਆ ਗਈ ਸੀ ਵੀ ਇਹ ਫਲਾਣੇ ਪਿੰਡ ਦਾ ਬੰਦਾ ਵੀ ਜਗਰੂਪ ਸਿੰਘ ਸੀ ਕੰਡਕਟਰ, ਵੀ ਉਹ ਅੱਤਵਾਦ ਨੇ ਮਾਰਤੇ। ਮੇਰੇ ਪੇਰੈਂਟਸ ਪਟਿਆਲੇ ਰਹਿੰਦੇ ਸੀਗੇ। ਮੇਰੇ ਮੰਮਾ ਨੇ ਅਖਬਾਰ ਪੜ੍ਹਿਆ ਸਵੇਰੇ, ਉਹਨਾਂ ਨੇ ਦੱਸਿਆ, ਮੇਰੇ ਪਾਪਾ ਜੀ ਪੁਲਿਸ 'ਚੋਂ ਪੈਨਸ਼ਨ ਆਏ ਸੀ, ਉਹਨਾਂ ਨੇ ਦੱਸਿਆ ਵੀ ਐਂ ਕਰਕੇ ਵੀ ਇਹ ਗੱਲ ਆਪਣੇ ਹੋਈ ਹੈ ਵੀ ਫਤਿਹ, ਮੇਰੇ ਮੰਮਾ ਬਹੁਤ ਹੁਸ਼ਿਆਰ ਸੀਗੇ, ਵੀ ਇਹ ਗੱਲ ਆਪਣੇ ਹੋਈ ਹੈ ਵੀ ਸਿਰਫ ਜਗਰੂਪ ਕੰਡਕਟਰ ਆਪਣੇ ਫਤਿਹਗੜ੍ਹ 'ਚ ਇੱਕੋ ਹੀ ਆ ਉਹ। ਉਹ ਫਿਰ ਉੱਥੋਂ ਗੱਡੀ ਲੈ ਕੇ ਮੇਰੇ ਭਰਾ ਦੇ ਨਾਲ ਸਿੱਧੇ।
ਬੀਬੀ, ਜਿਸ ਤਰ੍ਹਾਂ ਤੁਸੀਂ ਆਖਿਆ ਕਿ ਸੁਨੇਹਾ ਵੀ ਨਹੀਂ ਲਾਉਂਦੇ ਸੀ, ਕਿ ਇੰਨਾ ਡਰ ਸੀ ਸੱਚੀ?
ਹਾਂਜੀ, ਬਹੁਤ ਡਰ ਸੀ ਜੀ। ਬਾਨਵੇਂ ਦਾ ਪੂਰਾ ਦੌਰ ਸੀ ਜੀ, ਪੂਰਾ ਇਹਦਾ ਬਹੁਤ ਜ਼ੋਰ 'ਚ ਚੱਲਿਆ ਹੋਇਆ। ਨਾਲ ਸਾਡੇ ਪਿੰਡ ਫਰੇੜਾ ਲੱਗਦਾ ਦੋ ਕਿਲੋਮੀਟਰ 'ਤੇ, ਉਹ ਵੀ ਵਿਚਾਰੇ ਬੜੇ ਬੰਦੇ ਵਧੀਆ ਸੀਗੇ। ਇੱਕ ਦਿਨ ਇੱਕ ਨੂੰ ਫਾਹੇ ਲਾਇਆ, ਦਰੱਖਤ ਨਾਲ ਟੰਗਿਆ, ਇੱਕ ਦਿਨ ਦੂਜੇ ਨੂੰ ਫਾਹੇ ਲਾਇਆ, ਤਿੰਨ ਚਾਰ ਇੱਕ ਪਰਿਵਾਰ ਨੂੰ, ਹਾਂਜੀ।
ਇੱਕ ਪਰਿਵਾਰ
ਉਦੋਂ ਡਰ ਬਹੁਤ ਸੀ, ਕੋਈ ਨਹੀਂ ਸੀ ਜਾਂਦਾ, ਨਾ ਫੁੱਲ ਚੁਗਣ ਜਾਂਦਾ ਸੀ, ਨਾ ਕੋਈ ਸੰਸਕਾਰ ਕਰਾਉਣ ਜਾਂਦਾ ਸੀਗਾ। ਅਤੇ ਸਿਰਫ ਫਿਰ ਇੱਥੋਂ ਫਤਿਹ ਇੱਥੋਂ ਸੁਨਾਮ ਤੋਂ ਭਗਵਾਨ ਸਰੋੜਾ ਜ਼ਰੂਰ ਗਏ ਸੀਗੇ, ਜਦੋਂ ਪਤਾ ਲੱਗ ਗਿਆ ਸੀ ਉਹਨਾਂ ਨੂੰ।
ਤੁਸੀਂ ਕਹਿ ਰਹੇ ਹੋ ਕਿ ਡਰ ਬੜਾ ਸੀ, ਕੋਈ ਪਤਾ ਲੈਣ ਵੀ ਨਹੀਂ ਜਾਂਦਾ ਸੀ, ਫੁੱਲ ਚੁੱਕਣ ਵੀ ਨਹੀਂ ਜਾਂਦਾ ਸੀ। ਜਦੋਂ ਜਗਰੂਪ ਸਿੰਘ ਦੀ ਸੰਸਕਾਰ ਹੋਇਆ ਕਿ ਉਦੋਂ ਪਿੰਡ ਦਾ ਇਕੱਠ ਜਾਂ ਫਿਰ ਫੁੱਲ ਚੁੱਕਣ ਵੇਲੇ ਪਿੰਡ ਦਾ ਇਕੱਠ ਗਿਆ?
ਉਹ ਟਰਾਲੀ 'ਚ ਪਾ ਕੇ ਲਿਆਂਦੇ ਸੀ ਜੀ ਉੱਥੋਂ। ਕੋਈ ਪੁਲਿਸ ਚਲੀ ਗਈ ਸੀ ਨਾ, ਫਿਰ ਪੁਲਿਸ ਦੇ ਬੰਦਿਆਂ ਨੇ ਕਿਹਾ ਨਾ ਸਰੀਕੇ ਨੂੰ ਵੀ ਤੁਸੀਂ ਤਾਂ ਭਾਈ ਚੱਲੋ, ਟਰਾਲੀ 'ਚ ਪਾ ਕੇ ਲੈ ਕੇ ਅਸੀਂ ਟਰਾਲੀ 'ਚ ਪਾ ਕੇ ਇੱਥੇ ਲਿਆਂਦੇ ਸੀ ਸੰਗਰੂਰ ਪੋਸਟਮਾਰਟਮ, ਜਦੋਂ ਇੱਥੋਂ ਹੀ ਟਰਾਲੀ 'ਚ ਪਾ ਕੇ ਫਿਰ ਉੱਥੇ ਲੈ ਗਏ ਸੀਗੇ। ਅਤੇ ਰਾਤ ਨੂੰ ਘਰ ਰੱਖੇ, ਟਾਈਮ ਬਹੁਤ ਹੋ ਗਿਆ ਸੀ। ਸਵੇਰ ਨੂੰ ਬਸ ਐਂ ਨਹਾਏ ਧੋਏ ਤੋਂ ਬਿਨਾਂ ਹੀ ਛਿੱਟਾ ਪਾ ਤਾ ਸੀ ਉੱਪਰ ਪਾਣੀ ਦਾ, ਅਤੇ ਬਸ ਮੰਜੇ ਸਾਡੇ ਚੱਕ ਕੇ ਹੀ ਵੀ ਜਿਸ ਤਰ੍ਹਾਂ ਪਿੰਡਾਂ 'ਚ ਰਿਵਾਜ਼ ਹੁੰਦਾ ਵੀ ਆਪਾਂ ਥਾਈ ਦਰਵਾਜ਼ੇ ਵਿੱਚ ਦੀ ਜਾਂਦੇ ਹਾਂ, ਅਤੇ ਇੱਦਾਂ ਨਹੀਂ ਸੀਗਾ, ਬਸ ਸਿੱਧਾ ਹੀ ਸਾਡਾ ਘਰ ਇਸ ਤਰ੍ਹਾਂ ਸੜਕ ਚੜ੍ਹਦੇ ਸੀ, ਸੜਕ ਚੜ੍ਹ ਕੇ ਨਾਲ ਹੀ ਅਸੀਂ ਵਿੱਚ ਸੰਸਕਾਰ ਕਰਿਆ ਸੀਗੇ।
ਯਾਨੀ ਕਿ ਪਿੰਡ ਦੇ ਲੋਕ ਨਾਲ ਨਹੀਂ ਗਏ ਸੀ, ਡਰ ਬਹੁਤ
ਡਰਦੇ ਸੀ, ਹਾਂਜੀ, ਡਰਦੇ ਸੀ, ਹਾਂਜੀ।
ਬੀਬੀ, ਜੇਕਰ ਗੱਲ ਕੀਤੀ ਜਾਵੇ ਤਾਂ ਪਰਿਵਾਰ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਉਸ ਸਮੇਂ?
ਉਦੋਂ ਬਸ ਸਿਰਫ ਹਾਂ, ਮੈਂ ਸੀ, ਮੇਰੇ ਹਸਬੈਂਡ ਸੀ ਜਾਂ ਮੇਰੇ ਦੋ ਬੱਚੇ ਸੀਗੇ ਜੀ। ਜਿਹੜੀ ਗੁੜੀਆ ਇਹ ਉਹਨਾਂ ਦੇ ਭੋਗ ਤੋਂ ਬਾਅਦ ਮੈਂ ਅੱਠਵੀਂ ਕਲਾਸ ਦਾਖਲ ਕਰਾਈ ਸੀ ਅਤੇ ਬੇਟਾ ਮੇਰਾ ਛੇ ਸਾਲ ਦਾ ਸੀਗਾ ਜੀ। ਬਸ ਅਸੀਂ ਬੇਟਾ ਇੱਕ ਉਹਨਾਂ ਤੋਂ ਪਹਿਲਾਂ ਮੁੱਕ ਚੁੱਕਿਆ ਸੀ ਦੋ ਸਾਲ ਪਹਿਲਾਂ, ਦੋ ਸਾਲ ਬਾਅਦ ਉਹ ਮੁੱਕੇ ਹੈ।
ਬੇਟੇ ਦੋ ਸੀ,
ਬਾਨਵੇਂ 'ਚ, ਨੱਬੇ 'ਚ ਡੈਥ ਹੋਈ ਸੀ ਇੱਕ ਬੇਟੇ ਦੀ, ਅੱਠ ਸਾਲ ਦਾ ਸੀਗਾ ਜੀ।
ਦੂਸਰਾ ਬੇਟਾ
ਦੂਸਰਾ ਬੇਟਾ ਹੁਣ ਉਹ ਮੁੱਕਿਆ ਦੋ ਹਜ਼ਾਰ ਪੰਜ 'ਚ। ਇਹਨਾਂ ਦੀ ਮੈਰਿਜ ਹੋ ਗਈ ਸੀ, ਚਾਰ ਮਹੀਨੇ ਹੋ ਗਏ ਸੀ ਮੈਰਿਜ ਹੋਈ ਨੂੰ। ਉਹ ਹਾਰਟ ਪੇਸ਼ੈਂਟ ਹੋ ਗਿਆ ਸੀ। ਬਹੁਤ ਪੈਸਾ ਲਾਇਆ, ਬਰਾਬਰ ਤੋਲਿਆ ਪੈਸਾ। ਮੈਂ ਦਿੱਲੀ ਬਹੁਤ ਦੂਰ ਦੂਰ ਤੱਕ ਫਿਰੀ, ਪਰ ਉਹਦਾ ਕੋਈ ਇਲਾਜ ਨਹੀਂ ਬਣਿਆ। ਵੀਹ ਸਾਲ ਦਾ ਹੋ ਕੇ ਮੁੱਕਿਆ ਸੀਗਾ। ਪੜ੍ਹਾਇਆ ਲਿਖਾਇਆ ਬੜਾ ਵਧੀਆ ਮੈਂ ਉਹਦੇ ਆਸ।
ਯਾਨੀ ਕਿ ਆਖਿਆ ਜਾਵੇ ਕਰਮਾਂ 'ਚ ਦੁਖੀ ਦੁੱਖ ਦੇਖੇ ਨੇ।
ਦੁੱਖ ਹੀ ਦੁੱਖ ਦੇਖਿਆ ਜੀ। ਹਾਂ, ਕਰਨਾ ਉਹਦੇ ਸਿਰ 'ਤੇ ਟਾਈਮ ਕੱਟਿਆ ਸੀ। ਚਲੋ ਹੋਇਆ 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 ਵੀ ਨੂੰਹ ਆ ਜੂਗੀ, ਪੋਤੇ ਪੋਤੀ ਹੋ ਜਾਣਗੇ, ਬਾਅਦ ਪਰਿਵਾਰ 'ਚ ਬੈਠਾਂਗੇ। ਰੱਬ ਨੂੰ ਮਨਜ਼ੂਰ ਨਹੀਂ ਸੀ ਨਾ।
ਬੀਬੀ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ, ਕੱਲੀ ਜਾਨ ਨੂੰ ਬੱਤੀ ਤੇਤੀ ਸਾਲ ਦਾ ਸਮਾਂ ਹੋ ਗਿਆ, ਕਾਲੀਆਂ ਰਾਤਾਂ ਵੀ ਵੇਖੀਆਂ ਨੇ, ਕਿਤੇ ਨਾ ਕਿਤੇ ਉਸ ਸਮੇਂ ਡਰ ਵੀ ਲੱਗਦਾ ਉਹ ਬੱਚਿਆਂ ਦੇ ਨਾਲ, ਬੱਚੇ ਵੀ ਕਿਤੇ ਨਾ ਕਿਤੇ ਜੱਫੀਆਂ ਪਾ ਕੇ ਪੈਂਦੇ ਹੋਣੇ ਮਾਂ ਨੂੰ।
ਹਾਂਜੀ, ਦੇਖੀਏ ਡਰ ਲੱਗਦਾ ਸਾਡੇ ਪਿੰਡ ਪਿੰਡਾਂ 'ਚ ਘਰ ਹੁੰਦੇ ਵੀ। ਉਸ ਤੋਂ ਬਾਅਦ ਮੈਂ ਘਰ ਪਾਇਆ ਸੀ, ਛੋਟੇ ਛੋਟੇ ਕੋਟ ਬਣੇ ਹੋਏ ਸੀਗੇ, ਜਿਸ ਤਰ੍ਹਾਂ ਪਿੰਡ ਪੁਰਾਣੇ ਘਰ ਸੀ। ਉਸ ਤੋਂ ਬਾਅਦ ਘਰ ਪਾਇਆ ਮੈਂ। ਡਰ ਤਾਂ ਲੱਗਦਾ ਸੀ ਵੀ ਕਿੱਥੇ ਭੱਜਿਆ ਜਾਂਦਾ ਸੀ, ਭੱਜਿਆ ਨਹੀਂ ਸੀ ਨਾ ਜਾਂਦਾ ਘਰ ਛੱਡ ਕੇ ਕਿਸੇ ਪਾਸੇ ਵੀ। ਡੰਗਰ ਪਸ਼ੂ ਰੱਖੇ ਹੋਏ ਸੀ ਮੇਰੇ ਅਤੇ ਬਸ ਫਿਰ ਥੋੜ੍ਹੀ ਜਿਹੀ ਵੀ ਮੈਂ ਦਿਲੋਂ ਦਲੇਰ ਸੀ, ਦਿਲੋਂ ਦਲੇਰ ਸੀ। ਬਸ ਇਹ ਸੋਚਿਆ ਸੀ ਵੀ ਚਲੋ ਆਪਦੇ ਬੱਚੇ ਪਾਲਣੇ ਆ ਹੁਣ, ਵੀ ਲੋਹਾ ਬਣ ਜਾ, ਵੀ ਚਲੋ ਡੰਗਰ ਪਸ਼ੂ ਰੰਡੇ ਹੁੰਦੇ ਤਾਂ ਨਹੀਂ ਹੁੰਦੇ, ਜਨਾਨੀਆਂ ਰੰਡੀਆਂ ਹੁੰਦੀਆਂ। ਬਸ ਫਿਰ ਲੋਹਾ ਬਣੀ।
ਬੀਬੀ, ਲੋਹਾ ਤਾਂ ਬਣ ਗਏ, ਪਰ ਬੱਤੀ ਸਾਲ ਬੇਸ਼ੱਕ ਹੋ ਗਏ, ਪਰ ਜਦੋਂ ਉਹ ਸਮਾਂ ਯਾਦ ਆਉਂਦਾ ਉਹ ਅੱਜ ਵੀ ਕਿਤੇ ਨਾ ਕਿਤੇ ਅੱਖਾਂ ਦੇ ਵਿੱਚ ਹੰਝੂ ਜਾਂ ਫਿਰ ਮਨ ਕਰਦਾ ਹੋਊਗਾ ਵੀ ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਲਾਂ।
ਕੀ ਕਰੀਏ, ਬੱਚਿਆਂ ਕੋਲ ਰੋਇਆ ਨਹੀਂ ਜਾਂਦਾ। ਬੱਚੇ ਵੀ ਆਪ ਦੁਖੀ ਹੈ। ਇਹ ਕੁੜੀ ਆ ਹੁਣ ਵਿਚਾਰੀ ਹੈ, ਚਲੋ ਮੰਨ ਲਓ ਵੀ ਮੇਥੋਂ ਬਿਨਾਂ ਫਿਰ ਇਹਦਾ ਕੌਣ ਹੈ? ਬੱਚੇ ਆਪਦੀ ਕਬੀਲਦਾਰੀ 'ਚ ਰੰਗਲ ਮੰਗਲ ਹੈ ਅਤੇ ਫਿਰ ਰੋਉਂਗੇ ਫਿਰ ਕੀ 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 ਬਣਦਾ ਹੈ। ਆਪਦੇ ਸਾਥਣਾਂ ਕੋਲ ਕਿ ਸਵੇਰ ਨੂੰ ਸੈਰ ਸੂਰ ਕਰਨ ਜਾਈਦਾ, ਉੱਥੇ ਗੱਲਾਂ ਬਾਤਾਂ ਕਰ ਲਈਦੀਆਂ ਇਹੋ ਜਿਹੀਆਂ, ਬੱਚਿਆਂ ਕੋਲ ਨਹੀਂ ਕਰਦੀ ਮੈਂ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ, ਬੱਚੇ ਵੀ ਪਾਲੇ ਨੇ, ਕਿੰਨਾ ਕੁ ਸਰਕਾਰ ਦੇ ਵੱਲੋਂ ਸਹਾਰਾ ਮਿਲਿਆ?
ਸਰਕਾਰ ਵੱਲੋਂ ਦੇਖੋ ਜੀ, ਇੱਕ ਲੱਖ ਰੁਪਇਆ ਤਾਂ ਉਹਨਾਂ ਨੇ ਦੇਣਾ ਹੀ ਦੇਣਾ ਸੀ, ਦਿੱਤਾ ਸੀ ਜੀ। ਉਹ ਰੱਖਿਆ ਹਜੇ ਪੰਦਰਾਂ ਸੌ ਰੁਪਏ ਪੈਨਸ਼ਨ ਉਹਨਾਂ ਨੇ ਪਹਿਲਾਂ ਕੀਤੀ ਸੀ, ਦਿੰਦੇ ਸੀ। ਮੈਨੂੰ ਨਹੀਂ ਸੀ ਪਤਾ ਵੀ ਪੈਨਸ਼ਨ ਦੇਣਗੇ। ਉਹ ਤਾਂ ਜਦੋਂ ਮੈਨੂੰ ਬਾਅਦ 'ਚ ਫਿਰ ਪਤਾ ਲੱਗਿਆ ਭੋਗ ਤੋਂ ਬਾਅਦ ਵੀ ਹਾਂਜੀ ਪੰਦਰਾਂ ਸੌ ਪੈਨਸ਼ਨ ਦੇਣਗੇ। ਮੱਝਾਂ ਰੱਖਿਆ ਸੀ ਮੈਂ, ਦੁੱਧ ਪਾਉਂਦੇ ਸੀ ਡੈਰੀ 'ਚ, ਉਹਨਾਂ ਚੱਲੀ ਜਾਂਦਾ ਸੀ ਕੰਮ। ਉਦੋਂ ਮਹਿੰਗਾਈ ਵੀ ਇੰਨੀ ਨਹੀਂ ਸੀਗੀ, ਠੀਕ ਕੰਮ ਸੀਗਾ। ਪਿੰਡ 'ਚ ਰਹਿੰਦੀ ਸੀ ਅਤੇ ਫਿਰ ਆਹ ਪੰਦਰਾਂ ਸੌ ਤੋਂ ਬਾਅਦ ਫਿਰ ਬੀਬੀ ਭੱਠਲ ਆਏ, ਉਹਨਾਂ ਨੇ ਪੱਚੀ ਸੌ ਰੁਪਇਆ ਕਰਤਾ ਸੀ। ਫਿਰ ਬਾਦਲ ਸਰਕਾਰ ਆਈ, ਉਹਨਾਂ ਨੇ ਪੰਜ ਹਜ਼ਾਰ ਰੁਪਇਆ ਕਰਤਾ ਜੀ। ਉਸ ਤੋਂ ਬਾਅਦ ਜਦੋਂ ਹੁਣ ਚਰਨਜੀਤ ਚੰਨੀ ਆਏ ਸੀਗੇ, ਕੈਪਟਨ ਸਰਕਾਰ ਨੇ ਬਿਲਕੁਲ ਨਹੀਂ ਪੁੱਛਿਆ, ਬਿਲਕੁਲ ਵੀ। ਜਦੋਂ ਚਰਨਜੀਤ ਚੰਨੀ ਆਏ ਸੀ, ਇਹ ਵੀ ਸਾਡੇ ਕੋਈ ਬੰਦਾ ਸੀ, ਅਸੀਂ ਵਿੱਚ ਦੀ ਉਹ ਇਸ ਤਰ੍ਹਾਂ ਕਾਗਜ਼ ਪੱਤਰ ਸਾਰੇ ਭੇਜੇ ਉਹਨਾਂ ਨੇ, ਵਿਚਾਰਿਆਂ ਨੇ ਵੀਹ ਦਿਨ ਕੱਟੇ, ਪਤਾ ਨਹੀਂ ਚਾਲੀ ਦਿਨ ਲਾਏ ਉਹਨਾਂ ਨੇ, ਉਹ ਫਿਰ ਛੇ ਹਜ਼ਾਰ ਰੁਪਇਆ ਕਰ ਗਏ ਸੀਗੇ। ਬਸ ਇਹ ਛੇ ਹਜ਼ਾਰ ਰੁਪਇਆ ਮਿਲਦਾ।
ਛੇ ਹਜ਼ਾਰ ਰੁਪਏ ਮਿਲ ਰਿਹਾ। ਅੱਜ ਦੇ ਸਮੇਂ ਦੇ ਵਿੱਚ ਛੇ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਕਰਨਾ ਬੜਾ ਔਖਾ, ਕਿਉਂਕਿ ਦਵਾਈਆਂ ਦਾ ਖਰਚ ਵੀ ਹੈ, ਹੋਰ ਖਰਚ ਵੀ ਆਉਂਦੇ।
ਸਾਰੇ ਖਰਚੇ ਜੀ। ਹਾਂ, ਫਿਰ ਔਖਾ ਤਾਂ ਹੈ ਹੀ ਹੈ, ਫਿਰ ਹੁਣ ਕੀ ਕਰੀਏ, ਕਰਨਾ ਤਾਂ ਪੈਂਦਾ ਹੀ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ? ਕਿਉਂਕਿ ਆਖਿਆ ਜਾਂਦਾ ਕਿ ਅ, ਚਾਹੇ ਉਹ ਚੁਰਾਸੀ ਦੇ ਪੀੜਤ ਹੋਣ ਜਾਂ ਫਿਰ ਅੱਤਵਾਦ ਦੇ ਪੀੜਤ ਹੋਣ, ਲਗਾਤਾਰ ਸਰਕਾਰਾਂ ਦੇ ਵੱਲੋਂ ਮਦਦ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ।
ਸਰਕਾਰ ਨੇ ਚੁਰਾਸੀ ਤੇ ਬਹੁਤ ਦੰਗਾ, ਆਹ ਦੰਗਾ ਪੀੜਤਾਂ ਤੇ ਬਹੁਤ ਮਦਦ ਕੀਤੀ ਹੈ ਜੀ। ਸੱਤ ਸੱਤ ਲੱਖ, ਅੱਠ ਅੱਠ ਲੱਖ ਰੁਪਏ ਦਿੱਤੇ, ਜਦੋਂ ਵੀ ਉਹਨਾਂ ਨੇ ਰੌਲਾ ਪਾਇਆ ਉਦੋਂ ਵੀ ਦਿੱਤੇ ਹੈ। ਪਰ ਸਾਡੇ ਅਸੀਂ ਬਹੁਤ ਰੌਲਾ ਪਾਉਂਦੇ ਹਾਂ। ਤੀਹ ਹਜ਼ਾਰ ਪਰਿਵਾਰ ਹੈ ਤਕਰੀਬਨ Punjab 'ਚ ਹਿੰਦੂ ਪੀੜਤ ਪਰਿਵਾਰ, ਤੀਹ ਹਜ਼ਾਰ ਪਰਿਵਾਰ ਹੈ ਜੀ, ਅਤੇ ਨਹੀਂ ਕੋਈ ਸੁਣਦੀ ਸਰਕਾਰ, ਧਿਆਨ ਨਹੀਂ ਦਿੰਦੇ। ਹੁਣ ਆਹ ਦੋ ਸਾਲ ਹੋ ਗਏ ਮਾਨ ਸਰਕਾਰ ਨੂੰ, ਇਹਨੂੰ ਕੋਈ ਇਹਨਾਂ ਨੇ ਕਦੇ ਗੱਲ ਹੀ ਨਹੀਂ ਛੇੜੀ ਵੀ ਹਾਂ ਜੀ ਵੀ ਅਸੀਂ ਕਿਸੇ ਨੂੰ ਕੁਛ ਦੇਣਾ ਨਾ, ਵੀ ਚਲੋ ਹੋਰ ਨਹੀਂ ਤਾਂ ਪੈਨਸ਼ਨ ਹੀ ਵਧਾ ਦੇਣ, ਕੋਈ ਦਸ ਪੰਦਰਾਂ ਹਜ਼ਾਰ ਰੁਪਏ ਪੈਨਸ਼ਨ ਕਰ ਦੇਣ, ਚਲੋ ਇਹੀ ਬਹੁਤ ਹੈ, ਚਲੋ ਬੰਦਾ ਗੁਜ਼ਾਰਾ ਕਰੀ ਜਾਵੇ ਆਪਦਾ। ਕਬੀਲਦਾਰੀਆਂ, ਪਰਿਵਾਰ ਹੈ, ਸਾਧਨ ਜਾਣਾ ਆਉਣਾ ਪੈਂਦਾ ਹੈ। ਜਾਂ ਹੋਰ ਤਾਂ ਕੁਛ ਬਹੁਤੇ ਨਹੀਂ ਮੰਗਦੇ, ਨਾ ਹੀ ਇਹ ਦੇਣ, ਵੀ ਚਲੋ ਪੈਨਸ਼ਨ ਵਧਾ ਦੇਣ।
ਜੀ ਬਿਲਕੁਲ, ਇਹ ਸੀ ਅੱਤਵਾਦ ਪੀੜਤ ਬੀਬੀ ਪਰਮਜੀਤ ਕੌਰ, ਜਿਨ੍ਹਾਂ ਦਾ ਉੱਨੀ ਸੌ ਬਾਨਵੇਂ ਦੇ ਵਿੱਚ ਪਤੀ ਪੀ ਆਰ ਟੀ ਸੀ ਦੇ ਵਿੱਚ ਕਨੈਕਟਰੀ ਕਰਦੇ ਸਨ। ਉਹਨਾਂ ਨੂੰ ਸਜ਼ਾ ਕੀ ਮਿਲੀ? ਇੱਕ ਵੋਟ ਪਾਉਣ ਦੀ, ਜਾਂ ਫਿਰ ਕਹਿ ਲਈਏ ਕਿ ਚਾਹ ਪਿਆਉਣ ਦੀ। ਦੋ ਤਿੰਨ ਮਹੀਨਿਆਂ ਬਾਅਦ ਕੁਝ ਵਿਅਕਤੀ ਘਰ ਆਉਂਦੇ ਨੇ, ਕੰਧ ਟੱਪਦੇ ਨੇ ਅਤੇ ਦਾਖਲ ਹੁੰਦੇ ਨੇ ਤੇ ਚੱਕ ਕੇ ਲੈ ਜਾਂਦੇ ਨੇ। ਸਵੇਰੇ ਪਤਾ ਲੱਗਦਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬੀਬੀ ਦਾ ਕੀ ਕਹਿਣਾ ਕਿ ਉਸ ਵਕਤ ਨੂੰ ਯਾਦ ਕਰਕੇ ਅੱਜ ਵੀ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ ਅਤੇ ਲੂੰ ਕੰਡੇ ਖੜੇ ਹੋ ਜਾਂਦੇ ਨੇ, ਕਿਉਂ ਕਰਕੇ ਉੱਨੀ ਸੌ ਬਾਨਵੇਂ ਚੁਰਾਨਵੇਂ ਦਾ ਦੌਰ ਹੀ ਕੁਝ ਅਜਿਹਾ ਸੀ। ਰੱਬ ਅੱਗੇ ਅਰਦਾਸ ਕਰਦੇ ਨੇ ਕਿ Punjab ਦੇ ਵਿੱਚ Punjab ਦੇ ਲੋਕਾਂ ਨੂੰ ਅਜਿਹਾ ਦੌਰ ਨਾ ਦੇਖਣਾ ਪਵੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।